ਰੱਖ ਦੋ ਉੱਤੇ। ਏ ਹੈ, ਹੁਣ ਹਟ ਗਏ, ਵੱਡੇ ਵੱਡੇ ਪੰਗੇ ਲੈਂਦੇ ਆ। ਹਾਂ, ਰੱਖ ਦੋ, ਰੱਖ ਦੋ, ਉੱਤੇ ਰੱਖੋ, ਜਿਵੇਂ ਪਹਿਲਾਂ ਰੱਖਦੇ ਸੀ ਉਵੇਂ ਰੱਖ ਦੋ। ਸ਼ਾਬਾਸ਼। ਚਲੋ ਪੁੱਤ, ਰੱਖ ਦੋ। ਇਹ ਬੁੱਗੇ ਚ ਨਹੀਂ ਪਾਉਣਾ। No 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 no. ਖਾਜੋ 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 ਖਾਜੋ। ਆ ਦੇ ਇੱਥੇ ਰੱਖੋ।
ਉਹਨੂੰ ਪਤਾ ਲੱਗ ਗਿਆ ਨਾ ਵੀਡੀਓ ਬਣਾਉਣ ਦੇ, ਹਟ ਗਿਆ ਜੀ।
ਹੂੰ, ਓਕੇ, ਹਟ ਗਈ ਮੈਂ ਵੀਡੀਓ ਬਣਾਉਂਦੇ। ਚੱਲ ਸੌਂਈਏ, ਨੀਂਦ ਆਉਂਦੀ ਹੈ। ਚਲੋ ਚਲੋ ਪੁੱਤ।
ਬੱਚਿਆਂ ਨੂੰ ਲੈ ਕੇ ਇੱਧਰ ਜਾਂਦੇ ਨੇ, ਆਪ ਉੱਧਰ ਨੂੰ ਜਾਂਦੇ।
ਇਹ ਰਾਤ ਦੇ ਸਾਢੇ ਬਾਰਾਂ ਵਜੇ ਦੀ ਸਾਡੀ ਡਿਊਟੀ ਲੱਗੀ ਹੋਈ ਆ। ਮੰਮੀ ਗਏ ਇੰਡੀਆ ਤੇ ਹੁਣ ਇਹ ਕਹਿੰਦਾ ਮੈਂ ਤੁਹਾਨੂੰ ਕਰਨਾ ਤੰਗ ਪਰੇਸ਼ਾਨ। ਮੈਂ ਪਹਿਲਾਂ ਨਾਨੀ ਨੂੰ ਕਰਦਾ ਹੁੰਦਾ ਸੀ, ਹੁਣ ਮੈਂ ਤੁਹਾਨੂੰ ਕਰਦਾ। ਹੈਂ, ਪੂਰੀਆਂ ਕਸਰਾਂ ਕੱਢ ਦੇਣੀਆਂ ਨੇ ਜਿਹੜੀਆਂ ਨੌ ਦਸ ਗਿਆਰਾਂ ਮਹੀਨੇ 'ਚ ਨਹੀਂ ਕੱਢੀਆਂ ਨਾ, ਉਹ ਹੁਣ ਕੱਢਣੀਆਂ ਨੇ। ਹਾਂ, ਇੱਕ ਸਾਲ ਹੁੰਦੇ ਹੁੰਦੇ। ਠੀਕ ਆ। ਹੈਂ, ਇਹ ਦੱਸ ਕਿਹੜੀਆਂ ਖੇਡਾਂ ਨੇ ਇਹਦੀਆਂ? ਹੈਂ, ਉਹ ਲੈ ਲੈ ਲੈ, ਦੱਸ ਪੁੱਤ। ਓ ਡਾਡਾ ਨੇ ਫੜ ਲਿਆ। ਹੂੰ, ਲੈ ਦੱਸ, ਬੱਚੇ ਵੀ ਨਾ, ਨਿਆਣੇ ਵੀ ਨਾ, ਇਹ ਕੀ ਕਹੇ ਨਾ।
ਮੈਂ ਨਹੀਂ ਫੜਨਾ ਵਾ। ਸੱਟ ਵੱਜੀ ਨਾ ਮੈਨੂੰ ਨਾ ਲੱਗੇ।
ਹੂੰ।
ਕਿੱਥੇ ਗਿਆ?
ਓ ਕਿਆ ਹੈਗਾ ਮੂੰਹ ਚ ਪਾਉਣ?
ਚੱਲ।
ਕਰ ਜਾ ਖੜ, ਤੈਨੂੰ ਮੈਂ ਦੱਸਦੀ ਹਾਂ ਪਤਾ। ਗੰਦਿਆ ਬੰਦਿਆ, ਤੈਨੂੰ ਸ਼ਰਮ ਨਹੀਂ ਆਉਂਦੀ ਕੋਈ?
ਤਿਉੜੀਆਂ ਦੇਖ ਲੈ ਕਿੰਨੀਆਂ ਪਾਉਂਦੇ ਨੇ ਨਾ, ਐ ਕਰਦਾ ਬਾਪ ਨੂੰ।
ਹੂੰ।
ਉਹਦੇ ਹੱਥ ਨੂੰ ਵੀ ਲੱਗ ਗਿਆ, ਦੇਖੀ ਮੂੰਹ ਨਾ ਪਾ ਲਵੇ।
ਨਹੀਂ ਪਾਉਂਦਾ ਨਹੀਂ ਹੈਗਾ। ਉਹ ਚੱਕ ਕੇ ਨਾ, ਉਹ ਜਿਹੜੀ ਡੱਬੀ ਪਈ ਉਹਦੇ ਉੱਤੇ ਰੱਖ ਦੇ।
ਹੈ ਕੀ ਉਹਦੇ ਹੱਥ 'ਚ?
ਉਹ ਟੁੱਟਿਆ ਕਿਸੇ ਚੀਜ਼ ਦਾ ਹੋਰ।
ਅੱਛਾ, ਉਹ ਕਾਰਡ ਰੀਡਰ। ਉਹ ਮੈਨੂੰ ਦਸ ਸਾਲ ਹੋ ਗਏ ਸੰਭਾਲਦੀ ਨੂੰ, ਜਿੱਦਣ ਦੀ ਮੈਂ ਕੈਨੇਡਾ ਆਈ ਹਾਂ ਮੈਂ ਨਾਲ ਲੈ ਕੇ ਆਈ ਸੀ। ਇਹ ਸਾਹਿਬ ਜੀ ਨੇ ਤੋੜਤਾ।
ਆਹ ਅੱਜ ਤੋੜਿਆ?
ਨਾ, ਕੱਲ੍ਹ ਖਨੀ ਪਰਸੋਂ ਤੋੜਿਆ ਇਹ।
ਅੱਧਾ ਹਿੱਸਾ ਤਾਂ ਮੈਂ ਹੁਣ ਉਹਦਾ ਅੱਜ ਪਾਇਆ, ਮੇਰੇ ਚੁੱਭਦਾ ਨਹੀਂ ਪਿਆ। ਇੱਥੇ ਬੈੱਡ ਤੇ ਛੱਡ ਦੇਣਾ ਚੀਜ਼ਾਂ।
ਹੂੰ।
ਉਹ ਲਾਈਏ ਚੱਕਣਾ ਜਾਂਦਾ।
ਮੈਂ ਅੱਜ ਅੱਜ ਤਾਂ ਡੱਬਾ ਹੀ ਨਹੀਂ ਸਿੱਟਿਆ, ਮੈਨੂੰ ਕਿ ਮੈਂ ਕਿਹੜਾ ਘਰੇ ਸੀ।
ਪੁੱਠਾ ਕੰਮ ਚੀਜ਼ਾਂ ਹੁਣ।
ਉਹ ਚੀਜ਼ਾਂ ਅੰਗੂਠਾ ਨਹੀਂ ਖਾਂਦਾ ਹੈਗਾ। ਜਿਹੜੀ ਉਹ ਆ, ਇਹ ਕੀ ਕਰਨੀ ਆ ਪੁੱਤ?
ਇਹ ਵੀ ਕਰੂਗਾ, ਅੰਗੂਠਾ ਵੀ ਖਾਂਦਾ ਪਿਆ।
ਹੂੰ, ਚੱਕ ਲਈ, ਦਿਲ ਚੱਕ ਕੇ ਨਾ ਉਹਦੇ ਹੱਥ ਦੇ ਵਿੱਚ ਰੱਖੀ ਹੋਈ ਆ ਉਹਦੇ। ਹੂੰ। ਨਾ, ਮੰਮਾ ਨੂੰ ਦੇ ਦੋ, ਮੰਮਾ ਨੂੰ ਦੇ ਦੋ। ਸ਼ਾਬਾਸ਼, ਮੰਮਾ ਨੂੰ ਦੇ ਦੋ। ਹਾਂ, ਦੇ ਦੋ, ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ। ਗੰਦੀ ਹੈ ਇਹ। ਆ ਨੱਕ 'ਚ ਕੋਕਾ ਪਾਇਆ ਹੈ। ਹਾਂਜੀ ਹਾਂਜੀ ਪੁੱਤ, ਕੀ ਕਹਿੰਦਾ ਮੇਰੇ ਸੋਨਾ ਮਿੱਠਾ? ਸੋਨਾ ਮਿੱਠਾ ਕੀ ਕਹਿੰਦਾ ਹੈ? ਇਹ ਕੀ ਕਹਿੰਦਾ ਸੋਨਾ ਪੁੱਤ? ਹਾਂਜੀ, ਉਹ ਸੋਹਣਿਓ, ਕੀ ਕਹਿੰਦਾ ਪੁੱਤ? ਹੂੰ, ਹਾਂਜੀ। ਹੂੰ। ਪਹਿਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਾ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਕੀ ਹਾਲ ਚਾਲ ਨੇ? ਮੈਂ ਸਵੇਰੇ ਸਵੇਰੇ ਉੱਠਦੀ ਸਾਰ ਪੰਗੇ ਲੈਣੇ ਸ਼ੁਰੂ ਕਰ ਦਿੱਤੇ। ਹਾਂ, ਮੈਂ ਸਵੇਰੇ ਸਵੇਰੇ ਪੰਗੇ ਲੈਣੇ ਸ਼ੁਰੂ ਕਰ ਦਿੱਤੇ ਉੱਠਦੀ ਸਾਰ ਹੀ। ਤੁਸੀਂ ਦੱਸੋ, ਸਵੇਰੇ ਸਵੇਰੇ ਉੱਠ ਕੇ ਕੀ ਕਰਦੇ ਹੋ? ਡੋਲਤਾ ਸੀ ਮੈਂ ਸਵੇਰੇ ਸਵੇਰੇ ਚਾਹ ਦਾ ਕੱਪ, ਹਨਾ? ਤੁਸੀਂ ਦੱਸੋ ਕੀ ਕਰਦੇ ਹੋ ਸਵੇਰੇ ਸਵੇਰੇ ਉੱਠ ਕੇ? ਮੈਂ ਤਾਂ ਭੱਜੀਆਂ ਭੱਜੀਆਂ ਕਰਦਾ। ਨਾਨੀ ਆ ਵਾਹਿਗੁਰੂ ਜੀ ਨੂੰ ਮੱਥਾ ਨੀ ਟੇਕਦਾ। ਦੱਸਿਆ ਮੈਂ ਪਤਾ ਇਹ ਗੰਦੇ ਪੁੱਤ ਨੂੰ ਮੱਥਾ ਕਦੋਂ ਟੇਕਦਾ ਹੈ? ਹੈਂ ਪੁੱਤ, ਮੱਥਾ ਟੇਕ ਲਿਓ। ਹੈਂ, ਤੈਂ ਤੇ ਸੱਟ ਲੈਣਾ ਕਿਸੇ ਦਾ ਨਾ, ਦੇਖ ਲਾ। ਚੂਹਾ ਜਿਹਾ ਬੱਤਕ ਜੀ ਕੀ ਕਰਦੀ ਹੈ। ਚਲੋ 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 ਚਲੋ। ਹਾਂ ਹਾਂ, ਹੈਲੋ ਕਰ ਦੋ। ਹੈਲੋ ਬੋਲੋ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਖਾਣਾ ਨਹੀਂ, ਸਤਿ ਸ਼੍ਰੀ ਅਕਾਲ ਪਾਉਣੀ ਆ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਰਾਤ ਦੇ ਹੋ ਗਏ ਸਾਢੇ ਦਸ, ਪਰ ਮੈਂ ਸੌਣ ਨਹੀਂ ਦੇ ਰਿਹਾ ਕਿਸੇ ਨੂੰ, ਨਾ ਮੈਂ ਆਪ ਸੌਂ ਰਿਹਾ। ਤੁਸੀਂ ਦੱਸੋ ਕੀ ਕਰਦੇ ਹੋ ਰਾਤ ਨੂੰ? ਹੂੰ, ਤੁਹਾਡੇ ਨਿੱਕੇ ਕਾਕੇ ਸੌਂ ਜਾਂਦੇ ਨੇ? ਹੈਂ, ਤੁਹਾਡੇ ਨਿੱਕੇ ਨਿੱਕੇ ਕਾਕੇ ਸੌਂ ਜਾਂਦੇ ਨੇ? ਇਹ ਮੈਂ ਨਿੱਕਾ ਜਿਹਾ ਕਾਕਾ ਤਾਂ ਸੌਂਦਾ ਨਹੀਂ। ਮੈਂ ਤਾਂ ਖਿਡੌਣਿਆਂ ਨਾਲ ਖੇਡੀ ਜਾਂਦਾ, ਮੈਂ ਸਾਰਿਆਂ ਨਾਲ ਪੰਗੇ ਲਈ ਜਾਂਦਾ ਆ। ਹਾਂ, ਹਲੋ ਪਾਲੋ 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 ਪਾਲੋ।
ਕੀ ਮਿਲ ਗਿਆ ਥੱਲੇ ਸੱਟ ਕੇ ਚੁੰਨੀ ਨੂੰ? ਹਾਂਜੀ, ਖਾਜੋ ਖਾਜੋ। ਕੀ ਮਿਲ ਗਿਆ ਥੱਲੇ ਸੱਟ ਕੇ? ਉੱਪਰ ਰੱਖੋ। ਚਲੋ ਸ਼ਾਬਾਸ਼, ਉੱਪਰ ਰੱਖੋ। ਵੈਰੀ ਗੁੱਡ, ਸ਼ਾਬਾਸ਼। ਚਲੋ ਚਲੋ, ਹਾਂ, ਵੈਰੀ ਗੁੱਡ। ਹੂੰ ਹੂੰ ਰੱਖੋ ਰੱਖੋ। ਹੂੰ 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 ਹੂੰ। ਅੱਜ ਮੰਮਾ ਹੈਲਪ ਕਰ ਦਿੰਦੇ ਨਾਲ। ਤੇ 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 ਤੇ। ਤੇਰੇ ਕੱਪੜੇ ਸੱਟ ਦੇਣੇ ਮੈਂ ਥੱਲੇ, ਜੇ ਮੇਰੀ ਚੁੰਨੀ ਥੱਲੇ ਸਿੱਟੀ ਜਾਣਾ ਹੈ। ਵੱਡਾ ਬਾਪੂ ਆਇਆ। ਖਾਜਾ ਖਾਜਾ। ਨਾਨੀ ਨੂੰ ਸ਼ਾਇਦ ਲਾਉਣੀ ਆ ਮੈਂ। ਨਾਨੀ, ਆ ਦੇਖ ਲੈ, ਮੇਰੀ ਚੁੰਨੀ ਥੱਲੇ ਸਿੱਟੀ ਜਾਂਦਾ। ਓ ਮੈਂ ਤੈਨੂੰ ਕਿੱਬ ਚ ਕਿੱਬ ਚ ਬਾੜ ਦੇਣਾ, ਦੇਖ ਲੈ। ਹਾਂ ਲੈ, ਦੇਖੀ ਕਿਵੇਂ ਮਸਤੀ ਆ ਪਿਆ। ਲੈ ਲੈ, ਤੇ ਤੜਮ ਦੇ ਕੇ ਡਿੱਗਣਾ। ਕਿਵੇਂ ਮੇਰੀ ਚੁੰਨੀ ਮਸਲਣ ਲੱਗਿਆ ਹੋਇਆ। ਲੈ ਲੈ, ਖੜ ਜਾ, ਖੜ ਖੜ ਜਾ, ਖੜ ਜਾ, ਖੜ ਜਾ, ਖਾ ਜਾ, ਖਾ ਜਾ, ਖਾ ਜਾ, ਖਾ ਜਾ, ਖਾ ਜਾ। ਮੈਂ ਨੀ ਦੇਣੀ, ਛੱਡੋ ਵਿੱਚ ਚੁੰਨੀ ਛੱਡੋ। ਆ ਲਓ, ਆ ਲਓ, ਚੰਗਾ, ਆ ਲਓ, ਲੈ ਲਓ, ਲਓ। ਇਹ ਸਭ ਤੋਂ ਵੱਧ ਨਾਟਕ। ਮੈਂ ਵਾਹਿਗੁਰੂ ਵਾਹਿਗੁਰੂ ਕਰ ਦਿੰਦੀ ਚੁੰਨੀ ਲੈ ਕੇ, ਇਹ ਬਾਬਾ ਜੀ ਕੁੱਟਣਗੇ। ਹੈ ਹੋ ਬਾਬਾ ਜੀ ਕੁੱਟਣਗੇ ਪੁੱਤ। ਬਾਬਾ ਜੀ ਕਹਿਣਗੇ ਮਾਮਾ ਚੁੰਨੀ ਲੈਂਦੀ ਹੁੰਦੀ ਸੀ ਤੇ ਇਹ ਪਿਸ। ਹਾਂ ਹਾਂ ਹੂੰ ਹੂੰ ਹੂੰ। ਉੱਪਰ ਰੱਖ ਦੋ, ਸੁਣਿਆ? ਉੱਪਰ ਰੱਖ ਦੋ। ਵਿੱਚ ਬੈਠਣਾ ਲੇਕਿਨ ਇਹਨੂੰ ਥੱਲੇ ਸੱਟ ਦੇਣੀ ਮੈਂ। ਖੜ ਜਾ, ਖੜ ਖੜ ਜਾ, ਖਾ ਜਾਓ, ਖਾ ਜਾਓ। ਲੈ ਦੇਖ ਲਾ, ਆ ਦੇਖ ਲੋ ਗਾਇਸ ਕੀ ਕੰਮ ਕਰਦਾ ਇਹ। ਦਾਦੀ ਨੂੰ ਸ਼ਾਇਦ ਲਾ ਦੇਣੀ ਆ ਮੈਂ। ਦਾਦੀ, ਦਾਦੀ ਜੀ, ਆ ਦੇਖ ਲੋ ਅਵਨੂਰ ਕੱਪੜੇ ਥੱਲੇ ਛੇਦਾ ਆ, ਆਪਣੇ ਵੀ ਛੇੜ ਤੇ ਥੱਲੇ ਆ। ਪਾਮੀਆਂ ਛੇੜਤੀਆਂ ਅਵਨੂਰ ਨੇ ਆਪਦੀਆਂ। ਪਾਮੀ ਤੇਰੀ ਆ ਇਹ। ਤੋਤਾ ਤੋਤਾ ਤੂੰ ਪਟਣ ਖਾਣ ਲੱਗ ਗਿਆ ਹੈ।
ਵਿੱਚ ਸਿੱਟ ਦੋ ਪੁੱਤ, ਵਿੱਚ ਰੱਖ ਲਓ। ਸ਼ਾਬਾਸ਼, ਬਹੁਤ ਸੋਹਣਾ ਪੁੱਤ। ਗੰਦਾ ਪੁੱਤ ਹੈ ਤਾਂ, ਇਹ ਤਾਂ ਗੰਦਾ ਪੁੱਤ ਹੈ। ਹੂੰ ਹੋ ਜੀ, ਹੋ ਹੋ ਜੀ। ਟੁਆਈ ਟੁਆਈ ਸ਼ੇਤਾ ਅਵਨੂਰ ਨੇ। ਹਾਂ ਜੀ, ਟੁਆਈ ਸ਼ੇਤਾ ਅਵਨੂਰ ਨੇ। ਹਾਂ ਜੀ।